ਸਤਿ ਸ੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਲਈ ਇੱਕ ਹੋਰ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ 'ਚ ਆਪਾਂ ਤੁਹਾਨੂੰ ਦੋ ਕੱਟੀਆਂ ਦਿਖਾ ਰਹੇ ਹਾਂ। ਇਹ ਕੱਟੀਆਂ ਥੋੜੀਆਂ ਜਿਹੀਆਂ ਕੰਡੀਸ਼ਨ 'ਚ ਲਿੱਸੀਆਂ, ਕਮਜ਼ੋਰ ਆ, ਤੇ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀਡੀਓ ਵਿੱਚ ਵੀ ਕਈ ਵਾਰੀ ਕਈ ਭਰਾ ਕਮੈਂਟ ਕਰਦੇ ਆ ਬਾਅਦ ਚੋਂ ਵੀ ਜਾਨਵਰਾਂ ਨੂੰ ਸਾਂਭੋ, ਕੇਅਰ ਕਰੋ। ਬਾਈ ਦਾ ਸੇਲ ਪਰਚੇਜ ਦਾ ਕੰਮ ਆ। ਬਾਈ ਕੋਲੇ ਕੱਟੀਆਂ ਆਈਆਂ ਸੀ ਤੇ ਦੋਨੇ ਕੱਟੀਆਂ ਬਾਈ ਨੇ ਵਿਕਾਊ ਕੀਤੀਆਂ। ਇੱਕ ਇੱਕ ਸਾਲ ਦੀ ਉਮਰ ਆ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਪਾਤਾ, ਬਿੱਟੂ ਸਿੰਘ ਸਾਦਿਕ, ਤਿਰਾਸੀ ਛੇ ਸੌ ਇੱਕ ਤਰਤਾਲੀ ਇੱਕ ਸੌ ਤਿਰਾਨਵੇਂ, ਤਿਰਾਸੀ ਛੇ ਸੌ ਇੱਕ ਤਰਤਾਲੀ ਇੱਕ ਸੌ ਤਿਰਾਨਵੇਂ ਬਾਈ ਦਾ ਕੰਟੈਕਟ ਨੰਬਰ ਹੈ। ਰੇਟ ਵੀ ਬਿਲਕੁਲ ਬਾਈ ਨੇ ਜਾਇਜ਼ ਰੱਖਿਆ। ਜੇ ਕੋਈ ਵੀਰ ਭਰਾ ਕੱਟੀਆਂ ਖਰੀਦਣ ਦਾ ਚਾਹਵਾਨ ਹੋਇਆ, ਕਈ ਵਾਰੀ ਆਪਾਂ ਘੱਟ ਪੈਸੇ ਲਾ ਕੇ ਜਾਨਵਰ ਖਰੀਦਣਾ ਚਾਹੁੰਦੇ ਹੁੰਨੇ ਆ ਵੀ ਜਾਨਵਰ ਤਿਆਰ ਕਰਨਾ, ਤਾਂ ਬਿਲਕੁਲ ਜਾਇਜ਼ ਰੇਟ ਤੇ ਆ। ਤੇਰਾਂ ਹਜ਼ਾਰ ਰੁਪਿਆ ਇੱਕ ਬੱਚੇ ਦਾ ਬਾਈ ਨੇ ਰੇਟ ਰੱਖਿਆ। ਤੇ ਜੇ ਤੁਹਾਨੂੰ ਪਸੰਦ ਆਉਂਦੇ ਆ ਦੋਨੇ ਜਾਨਵਰ ਵੀ ਦੇਖ ਕੇ ਤੁਸੀਂ ਦੋਨੇ ਖਰੀਦਣੇ ਆ, ਦੋਨੇ ਖਰੀਦ ਸਕਦੇ ਹੋ, ਇੱਕ ਖਰੀਦਣਾ ਇੱਕ ਖਰੀਦ ਸਕਦੇ ਹੋ। ਜਾਨਵਰ ਤੁਸੀਂ ਆਪ ਦਾ ਖੁਦ ਵੇਖ ਕੇ ਜਾ ਕੇ ਤਸੱਲੀ ਕਰ ਸਕਦੇ ਹੋ। ਨੰਬਰ ਆਪਾਂ ਬਾਈ ਦਾ ਸਕਰੀਨ ਤੇ ਪਾਤਾ, ਪਿੰਡ ਸਾਦਿਕ, ਜ਼ਿਲ੍ਹਾ ਫਰੀਦਕੋਟ, ਤੇ ਰੇਟ ਬਾਈ ਨੇ ਰੱਖਿਆ ਬਿਲਕੁਲ ਜਾਇਜ਼, ਮੌਕੇ ਤੇ ਮਾਣ ਤਾਨ ਵੀ ਹੋਊਗਾ। ਵੀਡੀਓ ਦੇਖ ਕੇ ਕੱਟੀਆਂ ਤੁਸੀਂ ਖਰੀਦ ਸਕਦੇ ਹੋ ਜੀ। ਧੰਨਵਾਦ।